ਪ੍ਰਦੂਸ਼ਣ ਕੰਟਰੋਲ ਬੋਰਡ hoshiarpur ਦੇ ਅਧਿਕਾਰੀਆਂ ਵੱਲੋਂ ਇਲਾਕੇ ਦੇ ਲੋਕਾਂ ਨੂੰ ਨਾਲ ਲੈ ਕੇ ਕੁਆਂਟਮ ਪੇਪਰ ਮਿੱਲ ਦੇ ਅੰਦਰ ਅੱਠ ਨੰਬ ਅੱਠ ਨੰਬਰ ਬੋਰ ਦੇ ਇਲਾਵਾ ਨਾਲ ਲੱਗਦੇ ਦੋ ਵਾਟਰ ਸਪਲਾਈ ਮੋਟਰਾਂ, ਇੱਕ ਨਲਕਾ, ਇੱਕ ਰਨਿਆਲਾ ਦੇ ਇੱਕ ਸੈਂਪਲ ਟਿਊਬਵੈੱਲ ਦੀ ਮੋਟਰ ਤੋਂ ਅਲੱਗ-ਅਲੱਗ ਜਗ੍ਹਾ ਤੋਂ ਪੰਜ ਸੈਂਪਲ ਪਾਣੀ ਦੇ ਲਏ ਗਏ। ਇੱਥੇ ਇਹ ਵੀ ਦੱਸਣਯੋਗ ਹੈ ਕਿ ਪੰਦਰੂ- ਪ੍ਰਦੂਸ਼ਣ ਕੰਟਰੋਲ ਬੋਰਡ hoshiarpur ਵੱਲੋਂ ਪੰਜ ਸੈਂਪਲ ਭਰੇ ਗਏ ਹਨ। ਉੱਥੇ ਹੀ ਪੰਜ ਸੈਂਪਲ ਪਾਣੀ ਦੇ ਸਥਾਨਕ ਲੋਕਾਂ ਨੇ ਪ੍ਰਾਈਵੇਟ ਲੈਬ ਵਿੱਚੋਂ ਟੈਸਟ ਕਰਾਉਣ ਲਈ ਭਰੇ ਗਏ ਹਨ। ਸਥਾਨਕ ਲੋਕਾਂ ਨੇ ਤੇ ਵੱਖ-ਵੱਖ ਬੁਲਾਰਿਆਂ ਨੇ ਇਸ ਵਿੱਚ ਦੱਸਿਆ ਕਿ ਸੂਬੇ ਵਿੱਚ ਜਿੱਥੇ ਦਿਨੋ ਦਿਨ ਵੱਧ ਰਿਹਾ ਪ੍ਰਦੂਸ਼ਣ ਨੂੰ ਰੋਕਣ ਲਈ ਸ- ਪੰਜਾਬ ਸਰਕਾਰ ਅਤੇ ਪ੍ਰਦੂਸ਼ਣ ਕੰਟਰੋਲ ਬੋਰਡ ਵਿਭਾਗ ਵੱਲੋਂ ਕਾਨੂੰਨ ਬਣਾਉਣ ਜਾ ਰਹੇ ਹਨ, ਪਰ ਕਿਤੇ ਨਾ ਕਿਤੇ ਵੱਡੀਆਂ ਫੈਕਟਰੀਆਂ ਵੱਲੋਂ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਨਿਯਮਾਂ ਨੂੰ ਟਿੱਚ ਜਾਣਦੇ ਹਨ। ਕੁਲਵਿੰਦਰ ਸਿੰਘ ਬਿੱਟੂ, ਮੋਹਿਤ ਗੁਪਤਾ, ਹੈਪੀ ਅਗਰਵਾਲ, ਪਰਮਿੰਦਰ ਸਿੰਘ ਸਹੋਤਾ ਜਾਣਕਾਰੀ ਦਿੰਦਿਆਂ ਦੱਸਿਆ ਕਿ ਜੋ ਬਲਾਕ garhshankar ਦੇ ਕਸਬਾ saila ਤੋਂ saila ਦੀ ਕੁਆਂਟਮ ਪੇਪਰ ਮਿੱਲ saila Khurd ਦੇ ਪ੍ਰਬੰਧਕ ਵੱਲੋਂ ਪੰਜਾਬ ਸਰਕਾਰ ਤੇ ਪ੍ਰਦੂਸ਼ਣ ਕੰਟਰੋਲ ਬੋਰਡ ਵਿਭਾਗ ਦੀਆਂ ਕਾਨੂੰਨਾਂ ਮੁਤਾਬਕ ਹਦਾਇਤਾਂ ਨੂੰ ਛਿੱਕੇ ਟੰਗ ਕੇ ਮਨਮਰਜ਼ੀਆਂ ਦੇਖਣ ਨੂੰ ਮਿਲ ਰਹੀਆਂ ਹਨ, ਜਿਸ ਨਾਲ ਇਲਾਕੇ ਦੇ ਲੋਕਾਂ ਨੂੰ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ। ਆਓ ਦੇਖਦੇ ਹਾਂ ਬਿੱਟੂ ਚੌਹਾਨ ਤੇ ਅਸ਼ਮਨੀ ਸ਼ਰਮਾ ਦੀ ਪੂਰੀ ਰਿਪੋਰਟ।
ਇਹ ਪਾਣੀ ਜਦੋਂ ਅਸੀਂ ਅਸੀਂ ਘਰ ਵਾਸਤੇ, ਪੀਣ ਵਾਸਤੇ ਪਾਣੀ ਯੂਜ਼ ਨਹੀਂ ਕਰਦੇ, ਨਹਾਉਣ ਵਾਸਤੇ ਨਹੀਂ ਯੂਜ਼ ਕਰ ਸਕਦੇ, ਇਹਨਾਂ ਭਾਂਡੇ ਵੀ ਨਹੀਂ ਧੋਂਦੇ, ਕੁਛ ਵੀ ਯੂਜ਼ ਨਹੀਂ ਯੂਜ਼ ਰੱਖ। ਜਦੋਂ ਮੋਟਰ ਚਲਾਉਂਦੇ ਸਮੈਲ ਬਹੁਤ ਮਾਰਦੀ ਪਾਣੀ। ਜਦੋਂ ਦਾ ਬੋਰ ਕਰਾਇਆ ਆ, ਸਾਡਾ ਸਾਢੇ ਤਿੰਨ ਸੌ ਬੋਰ ਬੋਰ ਚੱਲਦਾ ਪਿਆ ਤੇ ਉਦੋਂ ਇਹ ਪਾਣੀ ਗੰਦਾ ਆ। ਜਦੋਂ ਮੋਟਰ ਚਲਾਈ ਦੀ ਨਾਲ ਹੀ ਸਮੈਲ ਮਾਰਨਾ ਸ਼ੁਰੂ ਕਰ ਦਿੰਦਾ ਪਾਣੀ। ਇਹਨੂੰ ਸਾਬਣ ਨਾਲ ਲਾ ਕੇ ਯੂਜ਼ ਕਰਕੇ ਦੇਖੋ, ਸਾਬਣ ਹੀ ਫੜ ਦਿੰਦਾ ਹੱਥ ਲਾਏ ਤੇ, ਇੰਨਾ ਗੰਦਾ ਪਾਣੀ ਹੈ।
ਇਹਦੇ ਨਾਲ ਪ੍ਰੋਬਲਮ ਕੀ ਕੀ ਆ ਰਹੀ ਹੈ?
ਉਹ ਘਰ ਵੀ ਕਿਸੇ ਜਦੋਂ ਪਾਣੀ ਪੀਂਦੇ ਪਾਣੀ ਪੀਂਦੇ ਆ, ਗਲਾ ਖਰਾਬ ਹੋ ਜਾਂਦਾ ਉਸ ਵੇਲੇ।
ਹੋਰ
ਹੋਰ ਹੋਰ ਇਹ ਜਿਹੜੇ ਟੂਟੀਆਂ ਖਰਾਬ ਹੁੰਦੀਆਂ, ਸਾਡੇ ਫ- ਫਿਲਟਰ ਲੱਗਾ ਆ, ਹਫ਼ਤੇ ਬਾਅਦ ਸਾਨੂੰ ਫਿਲਟਰ ਚੇਂਜ ਕਰਾਉਣਾ ਪੈਂਦਾ, ਇੰਨਾ ਗੰਦਾ ਪਾਣੀ ਆ।
ਜਿਹੜੇ ਬੋਰ ਹੈ ਨਾ, ਉਹਨਾਂ ਦੇ ਪਾਈਪ ਵੀ ਗਲ ਜਾਂਦੇ,
ਉੱਪਰ ਟੈਂਕੀਆਂ ਸਾਫ਼ ਕਰਨੀ ਮਹੀਨੇ ਬਾਅਦ। ਗਲ ਜਾਂਦੇ ਪਾਈਪ।
ਇਹ ਸਰ ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ ਇਹ?
ਮੇਰਾ ਨਾਮ ਰਿੱਕੀ ਹੈ ਜੀ, saila Khurd ਮੇਰਾ ਪਿੰਡ ਹੈ ਜੀ, ਪੇਪਰ ਮਿਲ ਮੋੜ ਤੇ ਸਾਡਾ ਘਰ ਆ।
ਮੈਂ ਕਪਿਲ ਗੁਪਤਾ, ਸਾਨੂੰ ਅਸ਼ੋਕ ਕੁਮਾਰ ਗੁਪਤਾ, saila ਦਾ ਰਹਿਣ ਵਾਲਾ ਵਾਸੀ ਹਾਂ। ਉਹ ਸਾਡਾ ਪੀਣ ਵਾਲਾ ਪਾਣੀ ਹੈ ਔਰ ਹਵਾ ਆ, ਇਹ ਦੋਨੋਂ ਚੀਜ਼ਾਂ ਇਹ ਖਤਮ ਹੋ ਚੁੱਕੀਆਂ ਆ। ਜਿਸ ਉਪ- ਉਪਰੰਤ ਅਸੀਂ ਇੱਕ ਤਰੀਕ ਤੋਂ ਪਹਿਲਾਂ ਅ, ਸਤਾਈ ਤਰੀਕ ਨੂੰ ਅਸੀਂ ਇੱਥੇ ਧਰਨਾ ਲਾਇਆ ਸੀ ਪੇਪਰ ਮਿਲ ਮੂਹਰੇ। ਉਸ ਜਗ੍ਹਾ ਤੇ ਸਾਡੇ ਡੀਐਸਪੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਆ ਕਿ ਤੁਹਾਡਾ ਅਸੀਂ ਕੋਈ ਨਾ ਕੋਈ ਹੱਲ ਕਰਾਂਗੇ। ਇਹਨਾਂ ਨੇ ਸਾਢੇ ਚਾਰ ਵਜੇ ਮੀਟਿੰਗ ਗੈਸਟ ਤੋਂ ਬੁਲਾਈ ਆ, ਤਾਂ ਡੀਐਸਪੀ ਸਾਹਿਬ, ਐਸਡੀਐਮ ਸਾਹਿਬ ਤੇ ਤਹਿਸੀਲਦਾਰ ਸਾਹਿਬ ਮੌਕੇ ਤੇ ਬੈਠੇ ਸੀ। ਉਹਨਾਂ ਦੀ ਹਾਜ਼ਰੀ ਦੇ ਵਿੱਚ ਪੇਪਰ ਮਿਲ ਨੇ ਸਾਨੂੰ ਦਸ ਤਰੀਕ ਤੱਕ ਟਾਈਮ ਦਿੱਤਾ ਆ। ਔਰ ਦੂਜੀ ਗੱਲ ਆ, ਅੱਜ ਉਹਨਾਂ ਨੇ ਉਹਨਾਂ ਦੀ ਅਗਵਾਈ ਹੇਠਾਂ ਦੋ ਤਰੀਕ ਨੂੰ ਅੱਜ ਜੋ ਕਿ ਪ੍ਰਦੂਸ਼ਣ ਬੋਰਡ ਤੋਂ ਸੈਂਪਲ ਲੈਣ ਆਏ ਆ, ਉਹਨਾਂ ਦੇ ਹਾਜ਼ਰੀ ਵਿੱਚ ਤੁਹਾਡੀ ਪੱਤਰਕਾਰ ਭਰਾਵਾਂ ਦੀ ਬਦੌਲਤ ਅਸੀਂ ਉਹ ਸੈਂਪਲ ਦਿੱਤੇ, ਜਿਨ੍ਹਾਂ ਸੈਂਪਲਾਂ ਦਾ ਸਾਡਾ ਘੱਟੋ ਘੱਟ ਅਠਾਈ ਸੌ ਤੋਂ ਪਲੱਸ ਟੀਡੀਐਸ ਵਾ। ਜੇਕਰ ਇਹ ਪਾਣੀ ਲਗਾਤਾਰ ਪੱਚੀ ਤੋਂ ਤੀਹ ਦਿਨ ਪੀਤਾ ਜਾਵੇ ਤੇ ਮੈਨੂੰ ਉਮੀਦ ਨਹੀਂ ਕਿ ਬੰਦਾ ਬਚ ਸਕਦਾ ਆ। ਕੈਂਸਰ ਉਹ ਕਾਲੇ ਪੀਲੇ ਪੀਲੀਏ ਨਾਲ ਪੀੜਤ ਪੂਰਾ ਨਗਰ ਹੋ ਚੁੱਕਾ ਆ। ਤੇ ਸਾਰੇ ਮੈਂ ਭਰਾਵਾਂ ਨੂੰ ਬੇਨਤੀ ਕਰਦਾ ਆ ਕਿ ਇਕਜੁੱਟ ਹੋ ਜਾਓ।
ਜੇ ਇਕਜੁੱਟ ਹੋਵਾਂਗੇ, ਸਾਡੇ ਪਰਿਵਾਰ, ਸਾਡੇ ਬੱਚੇ ਬਚ ਜੂਗੇ, ਨਹੀਂ ਤਾਂ।
ਤੇ ਨਾ ਉਹਦੇ ਸੈੱਲ ਦੇ ਲੋਕਲ ਜਿਹੜੇ ਬੰਦੇ ਸੀ, ਇਹਨਾਂ ਵੱਲੋਂ ਲੋਕਲ ਬਸ਼ਿੰਦੇ ਆ, ਇਹਨਾਂ ਨੇ ਕੰਪਲੇਂਟ ਆਈ ਸੀਗੀ ਕਿ ਇਹ ਕੁਆਂਟਮ ਪੇਪਰ ਮਿਲ ਜੋ ਪੇਪਰ ਮਿਲ ਉਹ ਚੱਲ ਰਹੀ ਆ, ਇਹ ਕਾਰਨ ਜਿਹੜੇ ਆਸ-ਪਾਸ ਦੇ ਲੋਕਾਂ ਨੂੰ ਹਵਾ ਤੇ ਪਾਣੀ ਦੀ ਪ੍ਰਦੂਸ਼ਣ ਦੀ ਪ੍ਰੋਬਲਮ ਆ ਰਹੀ ਹੈ। ਉਹ ਫਿਰ ਜਨਾਬ ਐਸਡੀਐਮ ਸਾਹਿਬ ਨੇ ਪਰਸੋਂ ਰੋ ਮੀਟਿੰਗ ਰਹੀ ਸੀ ਸਾਡੇ ਨਾਲ ਤੇ ਇਹਨਾਂ ਨੂੰ ਬਿਠਾ ਕੇ ਉਹਦੇ ਵਿੱਚ ਮਤਲਬ ਕਿ ਇਹਨਾਂ ਨਾਲ ਬਹਿ ਕੇ ਆਪਸੀ ਸਾਂਝ ਨਾਲ ਦੱਸਿਆ ਗਿਆ ਕਿ ਸੈਂਪਲ ਮਤਲਬ ਗਰਾਊਂਡ ਵਾਟਰ ਦੇ ਜਿੱਥੋਂ ਇਹ ਕਹਿਣਗੇ ਉੱਥੋਂ ਆਪਾਂ ਡਰਾ ਕਰਾਂਗੇ। ਉਹ ਉਸ ਕਰਕੇ ਅਸੀਂ ਅੱਜ ਆਏ ਹਾਂ ਤੇ ਅਸੀਂ ਸੈਂਪਲ ਜਿਹੜੇ ਆ ਤਕਰੀਬਨ ਪੰਜ ਜਗ੍ਹਾ ਤੋਂ ਅਸੀਂ ਸੈਂਪਲ ਲੈ ਰਹੇ ਹਾਂ। ਉਹ ਅਸੀਂ ਫਿਰ ਜਿਹੜੀ ਸਰਕਾਰ ਦੀ ਲੈਬੋਰਟਰੀ 'ਚ ਇਹ ਆਪਣੇ ਵੀ ਇੱਕ ਸੈਂਪਲ ਲੈ ਰਹੇ ਆ, ਉਹ ਵੀ ਆਪਣੀ ਜਿਹੜੀ ਲੈਬੋਰਟਰੀ 'ਚ ਭੇਜ ਰਹੇ ਨੇ। ਉਹ ਵੀ ਜੋ ਵੀ ਰਿਜ਼ਲਟ ਆਉਣਗੇ ਉਸ ਹਿਸਾਬ ਨਾਲ ਅਸੀਂ ਜਿਹੜੀ ਕਾਰਵਾਈ ਕਰਾਂਗੇ।
ਸਰ, ਇਲਾਕੇ ਦੇ ਵਿੱਚ ਸੈਂਪਲ ਲਏ ਵੀ ਗਏ, ਪਿੰਡ ਵੱਖ-ਵੱਖ ਪਿੰਡਾਂ ਦੇ ਲਏ?
ਹਾਂਜੀ ਹਾਂਜੀ, ਵੱਖ ਵੱਖ ਪਿੰਡਾਂ 'ਚ। ਹਾਂਜੀ
ਅੱਜ ਬੜੀ ਖੁਸ਼ੀ ਦਾ ਦਿਨ ਆ ਕਿ ਸੈਂਪਲ ਭਰੇ ਜਾ ਰਹੇ ਆ, ਪਰ ਮੇਰਾ ਪਰਸਨਲ ਓਪੀਨੀਅਨ ਆ ਬਈ ਕਿ ਪਾਣੀ ਤਾਂ ਖਰਾਬ ਹੀ ਆ, ਇਹਦਾ ਟੈਸਟ ਕਾਹਦਾ? ਕਿਉਂਕਿ ਜਿੰਨੀ ਵਾਰ ਵੀ ਪਾਣੀ ਆਪਾਂ ਇੱਕ ਨੋਰਮਲ ਜਿਹੜੇ ਟੈਸਟ ਹੁੰਦੇ ਆ ਆਪਾਂ ਕਰਦੇ ਹਾਂ, ਹਰ ਵਾਰੀ ਫੇਲ ਪਾਇਆ ਜਾਂਦਾ। ਚਲੋ ਜੇ ਇਲਾਕੇ ਨੂੰ ਇਹਦਾ ਤਸੱਲੀ ਹੁੰਦੀ ਆ ਤਾਂ ਕਰ ਲੈਣਾ ਚਾਹੀਦਾ, ਪਰ ਮੇਰਾ ਪਰਸਨਲ ਓਪੀਨੀਅਨ ਹੈ ਪਾਣੀ ਤਾਂ ਫੇਲ ਹੀ ਆ। ਤਾਂ ਹੁਣ ਪ੍ਰਸ਼ਾਸਨ ਨੇ ਕਰਨਾ ਕੀ ਆ, ਮੈਂ ਤਾਂ ਕੁਝ ਦੱਸ ਨਹੀਂ ਸਕਦਾ, ਉਹ ਤੁਹਾਡੇ ਮੂਹਰੇ ਸਾਰਿਆਂ ਨੇ ਆ ਜਾਣਾ। ਪਰ ਮੇਰਾ ਪਰਸਨਲ ਓਪੀਨੀਅਨ ਇਹ ਹੈ ਕਿ ਪਾਣੀ ਵੀ ਫੇਲ ਆ, ਇਹ ਹਵਾ ਵੀ ਫੇਲ ਆ। ਤਾਂ ਹੁਣ ਉਹਨੂੰ ਠੀਕ ਕਿੱਦਾਂ ਕਰਨਾ ਉਹਦਾ ਵਿਚਾਰ ਕਰੋ। ਮਿਲ ਬੰਦ ਹੋਣਾ ਠੀਕ ਹੁੰਦਾ ਜਾਂ ਮਿਲ ਨੂੰ ਚਲਾ ਕੇ ਕਰਨਾ ਠੀਕ, ਉਹ ਆਪਸ 'ਚ ਸਲਾਹ ਕਰੋ ਜੇ ਕੋਈ ਇੰਸਟਰੂਮੈਂਟ ਲੱਗਦੇ ਹੈਗੇ ਆ। ਬਟ ਇਹ ਪਾਣੀ ਖਰਾਬ ਆ, ਰਿਪੋਰਟ ਆਉਣ ਤੋਂ ਤੁਹਾਨੂੰ ਮੈਂ ਪਹਿਲੇ ਰਿਜ਼ਲਟ ਦੱਸ ਦੂੰਗਾ। ਧੰਨਵਾਦ।
ਸਿੰਘ ਤੋਂ ਜੀ। ਅੱਜ ਸਾਡੀ ਸਾਰੀ ਕਮੇਟੀ ਨਾਲ ਦੇ ਲੱਗਦੇ ਫੈਕਟਰੀ ਦੇ ਪਿੰਡ ਨਰਿਆਲਾ ਵਿਖੇ ਗਏ ਸੀ ਜੀ। ਉੱਥੇ ਜਿਹੜਾ ਪਾਣੀ ਸੀ ਜੀ, ਉਹਨੂੰ ਪਾਣੀ ਤਾਂ ਅਸੀਂ ਕਹਿ ਨਹੀਂ ਸਕਦੇ, ਪਾਣੀ ਤਾਂ ਪੀਣ ਯੋਗ ਨੂੰ ਕਹਿ ਸਕਦੇ ਹਾਂ। ਉਹ ਤਾਂ ਜ਼ਹਿਰੇ ਨਿਕਲੀ ਜੀ। ਦੱਸਣਾ ਕੀ, ਪੱਤਰਕਾਰ ਸਾਡੇ ਕੋਲ ਸਾਰੇ ਉੱਥੇ ਪਹੁੰਚੇ ਜੀ, ਪੁਲਿਸ ਸਾਹਿਬਾਨ ਸਾਰੇ ਪਹੁੰਚੇ ਆ। ਇਹ ਫੈਕਟਰੀ ਦਾ ਜੀ ਸਾਡੇ ਇਲਾਕੇ ਤੇ ਬਹੁਤ ਅਸਰ ਹੋਇਆ।
ਐਡਮਿਨਿਸਟ੍ਰੇਸ਼ਨ ਦੇ ਅੱਗੇ ਮੰਗ ਰੱਖੀ ਸੀ ਵੀ ਸੈਲੇ ਦੇ ਜਿਹੜੇ ਪਾਣੀ ਆ ਉਹਨਾਂ ਦਾ ਸੈਂਪਲ ਕਰਾਏ ਜਾਣ, ਕਿਉਂਕਿ ਮਿਲ ਦੇ ਕਰਕੇ ਤੇ ਸੈਲੇ ਦੇ ਪਾਣੀ ਖਰਾਬ ਹੋ ਚੁੱਕੇ ਆ। ਅੱਜ ਸਾਰੇ ਅਫਸਰ ਸਾਹਿਬਾਨ ਇੱਥੇ ਆਏ ਆ, ਐਡਮਿਨਿਸਟ੍ਰੇਸ਼ਨ ਦੀ ਹਾਜ਼ਰੀ ਦੇ ਵਿੱਚ ਸੈਂਪਲਾਂ ਦੀ ਜਿਹੜੀ ਸੈਂਪਲ ਲਏ ਜਾ ਰਹੇ ਆ। ਮੇਰੀ ਬੇਨਤੀ ਆ ਬਈ ਉਹ ਜੋ ਸੈਂਪਲਾਂ ਦੀ ਰਿਪੋਰਟ ਆਊਗੀ ਉਹ ਤੇ ਬਣਦੀ ਕਾਰਵਾਈ ਵੀ ਜ਼ਰੂਰ ਕਰਨ, ਤਾਂ ਕਿ ਸਾਨੂੰ ਸਾਫ਼ ਸੁਥਰਾ ਪਾਣੀ ਐਡਮਿਨਿਸਟ੍ਰੇਸ਼ਨ ਮੁਹੱਈਆ ਕਰਾ ਸਕੇ। ਮਿਲ ਵਾਲੇ ਕਰਵਾ ਦੇਣ ਜਾਂ ਐਡਮਿਨਿਸਟ੍ਰੇਸ਼ਨ ਕਰਾ ਦੇ ਕਰਵਾ ਦੇਣ। ਇਸ ਕਰਕੇ ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਸਾਡਾ ਹਵਾ ਤੇ ਪਾਣੀ ਇਹਨੂੰ ਸ਼ੁੱਧ ਰੱਖਿਆ ਜਾਵੇ, ਜਿਸ ਤਰ੍ਹਾਂ ਵੀ ਰੱਖ ਸਕਦੇ ਆ। ਮਿਲ ਨੂੰ ਇੰਸਟਰਕਸ਼ਨਾਂ ਦੇ ਕੇ ਜੋ ਨੋਰਮ ਆ ਪੂਰੇ ਕਰਦੇ ਹੋਏ ਇਸ ਸਿਸਟਮ ਨੂੰ ਫੋਲੋ ਕਰਨ।
ਜੀ। ਇਸ ਸੰਬੰਧ ਵਿੱਚ ਨਾ ਪਰਸੋਂ ਲੋਕਲ saila ਖੁਰਦ ਦੇ ਜਾਂ ਆਸ-ਪਾਸ ਦੇ ਪਿੰਡਾਂ ਦੇ ਇਹਨਾਂ ਨੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਆਪਣੀ ਕੰਪਲੇਂਟ ਦਿੱਤੀ ਸੀ ਕਿ regarding pollution, air pollution and water pollution ਦੀ ਕੋਈ ਆਸ-ਪਾਸ ਸਮੱਸਿਆ ਆ ਰਹੀ ਹੈ। ਉਹਦੇ ਰਿਗਾਰਡਿੰਗ ਅਸੀਂ ਐਸਡੀਐਮ ਸਾਹਿਬ, ਡੀਐਸਪੀ ਸਾਹਿਬ, ਨਾਲ ਸਾਡੇ ਐਕਸੀਅਨ ਸਾਹਿਬ ਅਸੀਂ ਤੇ ਨਾਲ ਤਹਿਸੀਲਦਾਰ ਅਸੀਂ ਇੱਕ ਮੀਟਿੰਗ ਲਈ ਸੀ ਲੋਕਲ ਬੰਦਿਆਂ ਨਾਲ, ਜਿਹਦੇ 'ਚ ਡਿਸਾਈਡ ਹੋਇਆ ਸੀਗਾ ਕਿ ਅੱਜ ਦੀ ਦੋ ਤਰੀਕ ਮਾਰਚ ਨੂੰ ਜਿਹੜੇ ਆਸ-ਪਾਸ ਦੇ ਪਿੰਡਾਂ 'ਚੋਂ ਅਸੀਂ ਬੋਰਾਂ ਦੇ ਸੈਂਪਲ ਤੇ ਜਿਵੇਂ ਵੀ ਇੱਕ ਫੈਕਟਰੀ ਦੇ ਅੰਦਰੋਂ ਇੱਕ ਅਸੀਂ ਬੋਰ ਦੇ ਸੈਂਪਲ, ਜਿਹੜੀ ਕਿ ਆਸ-ਪਾਸ ਦੇ ਲੋਕ ਕਮੇਟੀ ਬਣਾਈ ਗਈ ਸੀ, ਉਹ ਜਿੱਥੇ ਦੱਸਣਗੇ ਉੱਥੋਂ ਅਸੀਂ ਸੈਂਪਲ ਲਵਾਂਗੇ। ਤੇ ਉਹਨੂੰ ਫਿਰ ਅਸੀਂ ਮੁੱਖ ਰੱਖਦੇ ਹੋਏ ਅੱਜ ਅਸੀਂ ਦਸ ਵਜੇ ਤੋਂ ਲੈ ਕੇ ਹੁਣ ਤੱਕ ਅਸੀਂ ਪੰਜ ਜਗ੍ਹਾ ਤੋਂ ਸੈਂਪਲ ਲਏ ਨੇ, ਜਿਨ੍ਹਾਂ ਵਿੱਚੋਂ ਚਾਰ ਸੈਂਪਲ ਅਸੀਂ ਚਾਰ ਚਾਰ ਸੈਂਪਲ ਅਸੀਂ ਮਿਲ ਦੇ ਬਾਹਰੋਂ ਲਏ ਆ ਤੇ ਇੱਕ ਸੈਂਪਲ ਜਿਹੜਾ ਮਿਲ ਦੇ ਅੰਦਰ ਬੋਰਵੈਲ ਚੋਂ ਲਿਆ ਜੀ।
ਚਾਰਾਂ ਵਿੱਚ ਅ, ਜਿਹੜੇ ਚਾਰ ਸੈਂਪਲ ਬਾਹਰੋਂ ਲਏ ਨੇ, ਉਹਨਾਂ ਵਿੱਚੋਂ ਇੱਕ ਅ, ਦੋ ਸੈ- ਅ, ਤਿੰਨ ਸੈਂਪਲ ਅਸੀਂ ਰਨਿਆਲਾ ਪਿੰਡ ਤੋਂ ਲਏ ਆ ਤੇ ਇੱਕ ਸੈਂਪਲ ਅਸੀਂ saila ਖੁਰਦ ਦੀ ਜਿਹੜੀ ਵਾਟਰ ਸਪਲਾਈ ਤੋਂ ਲਿਆ ਜੀ। ਤੇ ਇਹ ਅਸੀਂ ਸੈਂਪਲ ਸੀਲ ਕਰਕੇ ਜੀ ਅ, ਪੰਜਾਬ ਸਰਕਾਰ ਦੀ ਲੈਬੋਰੇਟਰੀ ਪੀਵੀਟੀਆਈ ਵਿਖੇ ਭੇਜਾਂਗੇ ਤੇ ਜੋ ਵੀ ਇਹਦੇ ਰਿਜ਼ਲਟਸ ਆਉਣਗੇ, ਉਸ ਅਨੁਸਾਰ ਅਸੀਂ ਜਿਹੜੀ ਅਗਲੇਰੀ ਕਾਰਵਾਈ ਕਰਾਂਗੇ।
ਸਰ, ਤੁਸੀਂ ਕਿਸ ਡਿਪਾਰਟਮੈਂਟ 'ਚ ਕਿਹੜੀ ਮੱਤ ਹੋ?
ਮੈਂ ਜੀ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਖੇਤਰੀ ਦਫ਼ਤਰ Hoshiarpur ਵਿਖੇ ਬਤੌਰ ਸਹਾਇਕ ਵਾਤਾਵਰਨ ਇੰਜੀਨੀਅਰ ਤੈਨਾਤ ਹਾਂ ਜੀ।
Okay, thank you.
Sir, sample ਜਿਹੜੀ ਏਅਰਪੋਰਟ
ਦੇ ਆਸ-ਪਾਸ ਜਿਹੜੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਫੈਲ ਰਹੀਆਂ, ਅਸੀਂ ਉਹਨਾਂ ਚੀਜ਼ਾਂ ਤੋਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਔਰ ਮਿਲ ਲੱਗੇ ਅਸੀਂ ਕਈ ਵਾਰ ਅਸੀਂ ਆਪਣੀ ਰਿਕੁਐਸਟ ਕੀਤੀ ਹੈ ਕਿ ਸਾਨੂੰ ਸਾਫ਼ ਪਾਣੀ ਪ੍ਰੋਵਾਈਡ ਕਰਵਾਓ ਔਰ ਜਿੰਨਾ ਵੀ ਪੋਲਿਊਸ਼ਨ ਜਿਹੜਾ ਫਨਲਸ ਦੇ ਵਿੱਚੋਂ ਕੈਮੀਕਲ ਜਿਹੜਾ ਆ ਰਿਹਾ ਜਾਂ ਕੈਮੀਕਲ ਜਿੰਨਾ ਵੀ ਹਵਾ ਦੇ ਵਿੱਚ ਫੈਲ ਰਿਹਾ, ਸਾਨੂੰ ਉਨ- ਉਹਦੇ ਤੋਂ ਨਿਜਾਤ ਦਿਓ। ਦੇਖੋ, ਸਾਨੂੰ ਫੈਕਟਰੀ ਤੋਂ ਕੋਈ ਪ੍ਰੋਬਲਮ ਨਹੀਂ ਹੈਗੀ, ਠੀਕ ਹੈ, ਇਹਨਾਂ ਨੇ ਰੁਜ਼ਗਾਰ ਜ਼ਰੂਰ ਦਿੱਤਾ ਹੋਇਆ ਸਾਡੇ ਆਲੇ ਦੁਆਲੇ ਬੱਚਿਆਂ ਨੂੰ, ਪਰ ਨਾਲ ਦੀ ਨਾਲ ਸਾਨੂੰ ਇਹ ਜਿਹੜੀ ਮੌਤ ਵੰਡ ਰਹੇ ਆ, ਸਲੋ ਪੁਆਇਜ਼ਨ ਜਿਹੜਾ ਵੰਡ ਰਿਹਾ, ਇਹ ਬਹੁਤ ਹੀ ਜ਼ਿਆਦਾ ਖਤਰਨਾਕ ਹੈ। ਇਹਦੇ ਨਾਲੋਂ ਤੋਂ ਬਿਹਤਰ ਹੈ ਕਿ ਇੱਕ ਥਾਲੀ ਦੇ ਵਿੱਚ ਜ਼ਹਿਰ ਰੱਖ ਕੇ ਇਲਾਕਾ ਵਾਸੀਆਂ ਨੂੰ ਸਾਰਿਆਂ ਨੂੰ ਦੇ ਦੇਣ ਤੇ ਉਹ ਰਾਤ ਰਾਤ ਹੀ ਨੀਂਦ ਸੌ ਜਾਣ।